ਸਰ ਗਾਂਧੀ कॅम्प ਚਾਜਿਕ ਗੋਲੀ ਚਲਣ ਦੀ ਵਾਰਦਾਤ ਹੋਈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸ਼ੁਰੂ ਨਹੀਂ ਹੋਈ ਇਸ ਸਬੰਧੀ ਨਾਲ ਇੱਕ ਇਨਫੋਰਮੇਸ਼ਨ ਆਉਣ ਮੋਬਾਈਲ ਮਿਲੀ ਤੇ ਗਾਂਧੀ कॅम्प ਪਰ ਸਿਨੀ ਚੌਂਕ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਫੋਰਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਮੁਸ਼ਕਿਲਸ਼ ਤੇ ਦੌਰਾਨ ਜਾਂ ਉੱਥੋਂ ਦੇ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੂਮਾ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਨੂੰ ਇਹ ਫਾਇਰ ਕੀਤੇ ਗਏ ਹਨ ਲਗਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਅਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲਦੂ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਰ ਨੇ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਦੇ ਚਮਾਰੀ ਗੱਲ ਸਾਹਮਣੇ ਆਏਗੀ ਹੁਣ ਤਫ਼ਤੀਸ਼ ਜਾਂ ਕੋ ਟੈਕਨੀਕਲੀ ਤਫ਼ਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੇ ਆ ਪਚਾਈ ਤੋਂ ਜਲਦੀ ਦੋਸ਼ੀਆਂ ਨਹੀਂ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੀਕਲ ਜੇ ਟਾਈਮ ਥੋੜਾ ਜਿ ਸਾਡੀ ਤਫ਼ਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੇ ਇਨਸੀਡੈਂਟ ਜਿਹੜਾ ਸਰ ਸਣੀ ਕਿੱਥੇ ਕਰਕੇ ਪਰ ਸਣੀ ਚੌਕ ਜੀ ਗਾਂਧੀ ਕੈਂਪ ਬਟਾ फोन काली ਸਰ ਗਾਂਧੀ ਕੈਂਪ ਜਾਇਜਿਕ ਗੋਲੀ ਚੱਲਣ ਦੀ ਵਾਰਦਾਤ ਹੋਈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਪਤ ਇਸ ਸਬੰਧੀ ਨਾਲ ਇੱਕ ਇਨਫੋਮੇਸ਼ਨ ਆਉਣ ਮੋਬਾਈਲ ਮਿਲੀ ਤੇ ਗਾਂਧੀ ਕੈਂਪ ਪਰ ਸਿੰਨੀ ਚੌਂ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਫੋਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਮੁਸ਼ਕਿਲਸ਼ ਤੇ ਦੌਰਾਨ ਜਾਂ ਉੱਥੋਂ ਦੇ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੂਮਾ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਨੂੰ ਇਹ ਫਿਆਰ ਕੀਤੇ ਗਏ ਹਨ ਲੇਕਿਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਤੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਧੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਰ ਨੇ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਥਰੂ ਮਿਲੇ ਆ ਤੇ ਜਿਹੜੇ ਜੇ ਚਮਾਰੀ ਗੱਲ ਸਾਹਮਣੇ ਆਏਗੀ ਹੁਣ ਤਫ਼ਤੀਸ਼ ਜਾਂ ਕੋਈ ਟੈਕਨੀਕਲੀ ਤਫ਼ਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੇ ਆ ਬਚਾਂਦੇ ਤੋਂ ਜਲਦੀ ਦੋਸ਼ੀਆਂ ਨਹੀਂ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੀਕਲ ਜੇ ਟਾਈਮ ਥੋੜਾ ਜਿ ਸਾਡੀ ਤਫ਼ਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹੋਵੇ ਚਿੰਨ੍ਹ ਨਾ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੇ ਇਨਸੀਡੈਂਟ ਜਿਹੜਾ ਸਰ ਚੱਲ ਨਹੀਂ ਕਿੱਥੇ ਕਰ ਕੀ ਪਰਸਨੀ ਚੌਂਕ ਜੀ ਗਾਂਧੀ ਕੈਂਪ ਟਾਣਾ